ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਖ਼ੂਨੀ ਹਵੇਲੀ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਰੰਗਾਂ ਨਾਲ ਕੀਤੀ ਹੋਈ ਕਲਾਕਾਰੀ ਤੇ ਸੋਹਣੇ ਸੰਗਮਰਮਰ ਦੇ ਫਰਸ਼ਾਂ ਵਾਲੀ ਹਵੇਲੀ ਜਦੋਂ ਬਣਾਈ ਹੋਵੇਗੀ, ਕਿਸੇ ਨੂੰ ਕੀ ਪਤਾ ਹੋਵੇਗਾ ਕਿ ਇੱਥੇ ਕਿਸੇ ਨੇ ਕਦੇ ਰਹਿਣਾ ਹੀ ਨਹੀਂ, ਕਿਉਂਕਿ ਉਸ ਹਵੇਲੀ ਨਾਲ ਸੰਬੰਧਿਤ ਪਿੰਡ 'ਚ ਮਿੱਥ ਸੀ ਕਿ ਉੱਥੇ ਚੁੜੇਲ ਰਹਿੰਦੀ ਹੈ, ਜੋ ਰਾਤ ਨੂੰ ਸੁੱਤੇ ਪਿਆਂ ਦਾ ਗਲਾ ਘੁੱਟ ਕੇ ਮਾਰ ਦਿੰਦੀ ਹੈ। ਉਹ ਹਵੇਲੀ ਇੱਕ ਘੁੱਗ ਵਸਦੀ ਗਲੀ ਵਿੱਚ ਪਿੰਡ ਦੇ ਵਿਚਕਾਰ ਸੀ। ਗਲੀ ਤੋਂ 5-6 ਫੁੱਟ ਉੱਚੀ ਬਣੀ ਹੋਈ ਤੇ ਮੇਨ ਗੇਟ ਨੂੰ ਜਾਣ ਲਈ ਬਣਾਈਆਂ ਗਈਆਂ ਪੰਜ ਖੁੱਲ੍ਹੀਆਂ ਪੌੜੀਆਂ ਦੇ ਦੋਨੋਂ ਸਾਈਡ ਵਾਲੇ ਕਮਰਿਆਂ ਅੱਗੇ ਬਣੀ ਹੋਈ ਬਾਲਕੋਨੀ। ਬਾਲਕੋਨੀ ਦੇ ਜੰਗਲੇ ਤੇ ਵੀ ਪਰੰਪਰਾਗਤ ਤਰੀਕੇ ਨਾਲ ਕੀਤੀ ਹੋਈ ਮੀਨਾਕਾਰੀ ਹਵੇਲੀ ਦੀ ਬਾਹਰੀ ਦਿੱਖ ਨੂੰ ਹੋਰ ਸੁੰਦਰ ਬਣਾਉਂਦੀ। ਮਜ਼ਬੂਤ ਲੱਕੜ ਦੇ ਬਣੇ ਹੋਏ ਵੱਡੇ ਆਦਮਕੱਦ ਦਰਵਾਜ਼ਿਆਂ ਤੇ ਬਣੇ ਹਾਥੀ ਜਿਉਂਦਾ ਹੋਣ ਦਾ ਭੁਲੇਖਾ ਪਾਉਂਦੇ ਸਨ। ਇਹ ਹਵੇਲੀ ਪਿੰਡ ਦੇ ਤਕੜੇ ਅਸਰ ਰਸੂਖ ਵਾਲੇ ਸੂਬੇਦਾਰ ਮੇਜਰ ਸਿੰਘ ਦੀ ਸੀ, ਜਿਸ ਨੂੰ ਪਿਤਾ ਪੁਰਖੀ ਕਾਫੀ ਜ਼ਮੀਨ ਵਿਰਾਸਤ ਵਿੱਚੋਂ ਮਿਲੀ ਸੀ। ਕਹਿੰਦੇ ਉਸ ਸਮੇਂ ਪਿੰਡ ਵਿੱਚ ਅਜਿਹੀ ਹਵੇਲੀ ਕਿਸੇ ਹੀ ਕਹਿੰਦੇ ਕਹਾਉਂਦੇ ਜ਼ਿਮੀਂਦਾਰ ਦੀ ਹੁੰਦੀ ਸੀ। ਪਰ ਹਵੇਲੀ ਬਣਾਉਣ ਦਾ ਅਜੇ ਚਾਅ ਵੀ ਪੂਰਾ ਨਹੀਂ ਸੀ ਹੋਇਆ ਕਿ ਹਵੇਲੀ ਨੇ ਉਜਾੜਾ ਪਹਿਲਾਂ ਲਿਖ ਦਿੱਤਾ ਸੀ। ਪਿੰਡ ਦੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਸੂਬੇਦਾਰ ਦੇ ਤਿੰਨ ਮੁੰਡੇ ਤੇ ਇੱਕ ਕੁੜੀ ਮੀਤੋ ਸੀ, ਜੋ ਕਿ ਅੱਤ ਦੀ ਸੋਹਣੀ ਤੇ ਭਰ ਜਵਾਨ ਸੀ, ਜਿਸ ਨੂੰ ਦੇਖਦੇ ਹੀ ਹਰ ਕੋਈ ਮੋਹਿਤ ਹੋ ਜਾਂਦਾ ਸੀ। ਦੀਵਾਲੀ ਦੇ ਦਿਨ ਨੇੜੇ ਸਨ। ਹਵੇਲੀ ਦਾ ਕੰਮ ਤਕਰੀਬਨ ਪੂਰਾ ਹੋਣ ਵਾਲਾ ਸੀ। ਬਸ ਮਾੜਾ ਮੋਟਾ ਹੀ ਕੰਮ ਰਹਿੰਦਾ ਸੀ, ਜੋ 2 ਜਾਂ 4 ਦਿਨਾਂ 'ਚ ਹੋ ਜਾਣਾ ਸੀ। ਦੀਵਾਲੀ ਤੋਂ ਪਹਿਲਾਂ ਸੂਬੇਦਾਰ ਹਵੇਲੀ ਵਿੱਚ ਆਉਣਾ ਚਾਹੁੰਦਾ ਸੀ, ਜਿਸ ਕਰਕੇ ਮਿਸਤਰੀ ਦਿਨ ਰਾਤ ਇੱਕ ਕਰਕੇ ਕੰਮ ਪੂਰਾ ਕਰਨ ਵਿੱਚ ਲੱਗੇ ਰਹਿੰਦੇ ਸਨ ਤੇ ਰਾਤ ਨੂੰ ਵੀ ਉੱਥੇ ਹੀ ਰੁਕ ਜਾਂਦੇ ਸਨ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਕੰਮ ਜਲਦੀ ਹੀ ਖਤਮ ਹੋ ਜਾਵੇਗਾ। ਇੱਕ ਸ਼ਾਮ ਮੀਂਹ ਹਨੇਰੀ ਬਹੁਤ ਜ਼ਿਆਦਾ ਆ ਗਿਆ ਸੀ, ਜਿਸ ਕਰਕੇ ਮਿਸਤਰੀ ਕੰਮ ਰੋਕ ਪਸ਼ੂਆਂ ਵਾਲੀ ਹਵੇਲੀ ਵਿੱਚ ਕੁਝ ਚਿਰ ਆਰਾਮ ਕਰਨ ਬੈਠ ਗਏ ਸਨ। ਮਿਸਤਰੀਆਂ ਵਿੱਚੋਂ ਇੱਕ ਅੱਧਖੜ ਉਮਰ ਦਾ ਜੈਲਾ ਨਾਂ ਦਾ ਬੰਦਾ ਸੀ, ਜੋ ਵੱਡੇ ਮਿਸਤਰੀ ਨੇ ਕੁਝ ਦਿਨ ਪਹਿਲਾਂ ਆਪਣੇ ਭੂਆ ਦੇ ਪਿੰਡ ਤੋਂ ਕੰਮ ਜ਼ਿਆਦਾ ਹੋਣ ਕਰਕੇ ਸੁਨੇਹਾ ਦੇ ਕੇ ਸੱਦਿਆ ਸੀ। ਮੂੰਹ ਹਨੇਰਾ ਹੁੰਦੇ ਮੀਤੋ ਤੇ ਉਸਦੀ ਮਾਂ ਧਾਰਾਂ ਕੱਢਣ ਆਈਆਂ ਤਾਂ ਬਾਕੀ ਮਿਸਤਰੀ ਉਹਨਾਂ ਨੂੰ ਦੇਖ ਬਾਹਰ ਵੱਲ ਖਿਸਕ ਗਏ, ਪਰ ਜੈਲੇ ਦੇ ਮਨ ਵਿੱਚ ਪਤਾ ਨਹੀਂ ਕੀ ਬੇਈਮਾਨੀ ਆਈ, ਉਹ ਉੱਥੇ ਹੀ ਤੂੜੀ ਵਾਲੇ ਕਮਰੇ ਵਿੱਚ ਲੁਕ ਕੇ ਬੈਠ ਗਿਆ। ਜੀਤੋ ਤੇ ਉਸਦੀ ਮਾਂ ਆਪਣੇ ਕੰਮੀਂ ਰੁੱਝ ਗਈਆਂ ਤਾਂ ਅਚਾਨਕ ਉਸਦੀ ਮਾਂ ਨੂੰ ਯਾਦ ਆਇਆ ਕਿ ਉਹ ਹਾਰੇ ਵਿੱਚੋਂ ਦਾਲ ਕੱਢਣੀ ਤਾਂ ਭੁੱਲ ਆਈ ਹੈ, ਜੇ ਨਾ ਕੱਢੀ ਤਾਂ ਉਸ ਵਿੱਚੋਂ ਅੱਗ ਨਿਕਲ ਜਾਵੇਗੀ।
ਉਹ ਜੀਤੋ ਨੂੰ ਧਾਰ ਕੱਢਦੀ ਨੂੰ ਛੱਡ ਆਪ ਪੁਰਾਣੇ ਘਰ ਦਾਲ ਕੱਢਣ ਚਲੀ ਗਈ। ਐਨੇ ਨੂੰ ਜੀਤੋ ਧਾਰ ਕੱਢ ਬਾਲਟੀ ਲੈ ਖੜ੍ਹੀ ਹੁੰਦੀ ਹੈ ਤਾਂ ਮੌਕੇ ਦੀ ਤਾਕ 'ਚ ਬੈਠੇ ਜੈਲੇ ਨੇ ਉਸ ਨੂੰ ਪਿੱਛੋਂ ਫੜ ਲਿਆ, ਜਿਸ ਨਾਲ ਹੱਥੋਂ ਪਾਈ ਵਿੱਚ ਜੀਤੋ ਦੀ ਕਮੀਜ਼ ਫਟ ਜਾਂਦੀ ਹੈ। ਬੁਖਲਾਇਆ ਜੈਲਾ ਉੱਥੋਂ ਭੱਜ ਨਿਕਲਿਆ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸਨੇ ਜੀਤੋ ਨੂੰ ਕਿੱਡਾ ਵੱਡਾ ਤਾਂ ਉਮਰ ਨਾ ਸਹਿਣ ਵਾਲਾ ਜ਼ਖਮ ਦੇ ਦਿੱਤਾ ਸੀ, ਕਿਉਂਕਿ ਉਸ ਵੇਲੇ ਕੁੜੀਆਂ ਨੂੰ ਆਪਣੀ ਬੇਗੁਨਾਹੀ ਸਾਬਿਤ ਕਰਨ ਦਾ ਕਿਸੇ ਵੱਲੋਂ ਕੋਈ ਮੌਕਾ ਨਹੀਂ ਦਿੱਤਾ ਜਾਂਦਾ ਸੀ। ਐਨੇ ਨੂੰ ਮਾਂ ਵਾਪਸ ਪਰਤਦੀ ਹੈ ਤਾਂ ਦੇਖਦੀ ਹੈ ਕਿ ਦੁੱਧ ਦੀ ਬਾਲਟੀ ਡੁੱਲ੍ਹੀ ਪਈ ਹੈ ਤੇ ਪਸ਼ੂ ਵੀ ਉਸ ਨੂੰ ਬੇਰਾਨਗੀ ਨਾਲ ਦੇਖਦੇ ਪ੍ਰਤੀਤ ਹੁੰਦੇ ਹਨ। ਇਸ ਤੋਂ ਪਹਿਲਾਂ ਉਹ ਕੁਝ ਸਮਝਣ ਦੀ ਕੋਸ਼ਿਸ਼ ਕਰਦੀ, ਭਾਣਾ ਵਰਤ ਗਿਆ ਸੀ। ਜੀਤੋ ਨਵੀਂ ਬਣੀ ਹਵੇਲੀ ਵਿੱਚ ਜਾ ਕੇ ਆਪਣੇ ਆਪ ਨੂੰ ਫਾਹਾ ਲੈ ਕੇ ਸਦਾ ਲਈ ਜ਼ਿੰਦਗੀ ਨੂੰ ਅਲਵਿਦਾ ਕਹਿ ਗਈ ਸੀ। ਜੀਤੋ ਤਾਂ ਬਦਨਾਮੀ ਤੋਂ ਡਰ ਕੇ ਮਰ ਗਈ ਸੀ, ਪਰ ਉਸ ਦੀ ਆਤਮਾ ਸਦਾ ਉਸ ਹਵੇਲੀ ਵਿੱਚ ਇਨਸਾਫ ਲਈ ਭਟਕਦੀ ਰਹੀ, ਜਿਸ ਨੂੰ ਹਵੇਲੀ 'ਚ ਜਾਣ ਵਾਲਾ ਹਰ ਇਨਸਾਨ ਜੈਲਾ ਨਜ਼ਰ ਆਉਂਦਾ ਸੀ, ਜਿਸ ਦਾ ਗਲਾ ਦਬਾ ਕੇ ਉਹ ਆਪਣੇ ਇੰਤਕਾਮ ਦਾ ਬਦਲਾ ਲੈਣਾ ਚਾਹੁੰਦੀ ਸੀ। ਅੱਜ ਕਈ ਸਾਲਾਂ ਬਾਅਦ ਵੀ ਉਸ ਹਵੇਲੀ ਵਿੱਚ ਕੋਈ ਨਹੀਂ ਵਸਿਆ ਤੇ ਨਾ ਹੀ ਉਸ ਨੂੰ ਕਿਸੇ ਨੇ ਢਾਹਿਆ। ਸਾਲ ਦਰ ਸਾਲ ਬਾਅਦ ਆਪ ਹੀ ਖੰਡਰ ਬਣੀ ਜੀਤੋ ਦੇ ਜ਼ਖਮਾਂ ਦੀ ਚੀਸ ਸਹਿੰਦੀ ਕਹਿਰ ਬਣ ਆਪ ਹੀ ਢਹਿ ਗਈ ਸੀ। ਮਰਨ ਵਾਲੀ ਜੀਤੋ ਜਿਵੇਂ ਘਰ ਦਾ ਭਾਗ ਵੀ ਨਾਲ ਲੈ ਗਈ ਹੋਵੇ। ਉਸ ਤੋਂ ਬਾਅਦ ਸੂਬੇਦਾਰ ਦੀ ਸਾਰੀ ਜ਼ਮੀਨ ਵੀ ਵਿਕ ਗਈ ਤੇ ਸਾਰੀ ਉਮਰ ਉਸਨੇ ਉਸੇ ਪੁਰਾਣੇ ਘਰ ਵਿੱਚ ਗੁਜ਼ਾਰੀ। ਹਵੇਲੀ ਸ਼ਬਦ ਕਦੇ ਕਿਸੇ ਦੇ ਮੂੰਹ ਤੇ ਮੁੜ ਕਦੇ ਨਹੀਂ ਆਇਆ। ਦੋਸਤੋ, ਤੁਸੀਂ ਸੁਣੀ ਕਹਾਣੀ ਖ਼ੂਨੀ ਹਵੇਲੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।